ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਆਵਹੁ ਸਿੱਖ ਸਤਿਗੁਰ ਕੇ ਪਿਆਰਿਓ, ਗਾਵਹੁ ਸੱਚੀ ਬਾਣੀ। ਬਾਣੀ ਤਾਂ ਗਾਵਹੁ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਜਿਨ ਕਉ ਨਦਰ ਕਰਮ ਹੋਵੈ, ਹਿਰਦੈ ਤਿਨਾ ਸਮਾਣੀ। ਪੀਵੋ ਅੰਮ੍ਰਿਤ ਸਦਾ ਰਹੋ ਹਰ ਰੰਗ, ਜਪਿਓ ਸਾਰਿੰਗ ਪਾਣੀ। ਕਹੈ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ, ਘਰ ਅੱਠਵਾਂ, ਦੋ ਪਦੇ। ਇਕ ਓੰਕਾਰ ਸਤਿਗੁਰ ਪ੍ਰਸਾਦ। ਸਿਮਰੋ ਸਿਮਰ ਸਿਮਰ ਸੁਖ ਪਾਵ, ਸਾਸ ਸਾਸ ਸਮਾਲੇ। ਇਹ ਲੋਕ ਪਰਲੋਕ ਸੰਗ ਸਹਾਈ, ਜਤ ਕਤ ਮੋਹਿ ਰਖਵਾਲੇ। ਸਿਮਰੋ ਸਿਮਰ ਸਿਮਰ ਸੁਖ ਪਾਵ, ਸਾਸ ਸਾਸ ਸਮਾਲੇ। ਇਹ ਲੋਕ ਪਰਲੋਕ ਸੰਗ ਸਹਾਈ, ਜਤ ਕਤ ਮੋਹਿ ਰਖਵਾਲੇ। ਗੁਰ ਕਾ ਬਚਨ ਵਸੈ ਜੀ ਨਾਲੇ, ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ। ਭਾਹਿ ਨ ਸਕੈ ਜਾਲੇ। ਰਹਾਉ। ਨਿਰਧਨ ਕੋ ਧਨ, ਅੰਧਲੇ ਕੋ ਟਿਕ, ਮਾਤ ਦੂਧ ਜੈਸੇ ਬਾਲੇ। ਸਾਗਰ ਮਹਿ ਬੋਹਿਤ ਪਾਇਓ ਹਰ ਨਾਨਕ, ਕਰੀ ਕਿਰਪਾ ਕਿਰਪਾਲੇ। ਸਾਗਰ ਮਹਿ ਬੋਹਿਤ ਪਾਇਓ ਹਰ ਨਾਨਕ, ਕਰੀ ਕਿਰਪਾ ਕਿਰਪਾਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਅੱਜ ਦਾ ਜੋ ਮੁੱਖ ਵਾਕ ਸਾਨੂੰ ਪ੍ਰਾਪਤ ਹੋਇਆ, ਉਹਦੀ ਵਿਚਾਰ ਦੇ ਨਾਲ ਜੁੜਨ ਦਾ ਆਪਾਂ ਸਾਰੇ ਯਤਨ ਕਰੀਏ। ਅੱਜ ਦਾ ਜੋ hukamnama Sahib 679 ਅੰਗ ਦੇ ਉੱਤੇ ਸੁਭਾਇਮਾਨ, ਧਨਾਸਰੀ ਮਹੱਲਾ ਪੰਜਵਾਂ, ਧਨਾਸਰੀ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਉਹਨਾਂ ਦੇ ਮੁਖਾਰਵਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਸ਼ਬਦ ਹੈ। ਘਰ ਅੱਠਵਾਂ, ਅੱਠਵੇਂ ਘਰ ਸੁਰਤਾਲ ਦੇ ਵਿੱਚ ਗਾਉਣ ਦੀ ਹਦਾਇਤ ਕੀਰਤਨੀਆਂ ਵਾਸਤੇ ਗੁਰੂ ਸਾਹਿਬ ਨੇ ਕੀਤੀ ਹੈ। ਦੋ ਪਦੇ, ਭਾਵ ਕਿ ਇਹ ਸ਼ਬਦ ਜਿਹੜਾ ਹੈ ਦੋ ਪਦਿਆਂ ਵਾਲਾ, ਦੋ ਬੰਦਾਂ ਵਾਲਾ ਸ਼ਬਦ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਕਿ ਪਰਮਾਤਮਾ ਇੱਕ ਹੈ, ਉਹਨੂੰ ਅੱਲਾ ਕਹੋ, ਰਾਮ ਕਹੋ, ਵਾਹਿਗੁਰੂ ਕਹੋ, ਗੋਡ ਕਹੋ, ਭਗਵਾਨ ਕਹੋ, ਰਾਮ ਹੈ ਪਰਮਾਤਮਾ ਇੱਕ। ਜਿਵੇਂ ਗੁਰਬਾਣੀ ਦੇ ਵਿੱਚ ਆਪਾਂ ਪੜ੍ਹਦੇ ਹਾਂ, ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੈ ਗੁਸਈਆ, ਕੋਈ ਅੱਲਾਹ। ਜਿਹੜੇ ਮਰਜ਼ੀ ਨਾਂ ਨਾਲ ਉਹਨੂੰ ਪੁਕਾਰ ਕਰ ਸਕਦੇ ਹੋ। ਪਰਮਾਤਮਾ ਇੱਕ ਹੈ, ਸਤਿਗੁਰ ਪ੍ਰਸਾਦ, ਉਹ ਸਤਿਗੁਰੂ ਦੀ ਕਿਰਪਾ ਦੇ ਨਾਲ ਮਿਲਦਾ ਹੈ। ਜਦੋਂ ਸਤਿਗੁਰੂ ਦੀ ਸਾਡੇ ਤੇ ਕਿਰਪਾ ਹੋ ਗਈ, ਉਹ ਸਾਡੇ ਹਿਰਦੇ ਦੇ ਵਿੱਚੋਂ ਹੀ ਪ੍ਰਗਟ ਹੋ ਜਾਣਾ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਸਾਸ ਸਾਸ ਸੰਭਾਲੇ। ਇੱਥੇ ਅੱਜ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ, ਉਸ ਪਰਮਾਤਮਾ ਨੂੰ ਰੋਜ਼ ਸਿਮਰੋ। ਕਿੰਨਾ ਕੁ ਸਿਮਰੋ ਸਿਮਰ ਸਿਮਰ ਸੁਖ ਪਾਵੋ। ਕਹਿੰਦੇ ਜਿੰਨਾ ਸਿਮਰੀ ਜਾਓਗੇ ਓਨਾ ਹੀ ਤੁਹਾਡੀ ਜ਼ਿੰਦਗੀ 'ਚ ਸੁੱਖ ਆਈ ਜਾਣਾ। ਜਿੰਨਾ ਉਸ ਪਰਮਾਤਮਾ ਨੂੰ ਸਿਮਰਦੇ ਜਾਓਗੇ, ਸਿਮਰਦੇ ਜਾਓਗੇ, ਓਨਾ ਹੀ ਤੁਹਾਡੀ ਜ਼ਿੰਦਗੀ ਹੋਰ ਸੁੱਖਾਂ ਨਾਲ ਭਰ ਜਾਣੀ ਹੈ। ਸਿਮਰਨਾ ਕਿੰਨਾ ਕੁ ਜੀ? ਗੁਰੂ ਸਾਹਿਬ ਕਹਿੰਦੇ ਸਾਸ ਸਾਸ ਸੰਭਾਲੇ। ਜਿਵੇਂ ਕਹਿੰਦੇ ਮਾਂ ਆਪਣੇ ਪੁੱਤ ਨੂੰ ਹਮੇਸ਼ਾ ਹੀ ਯਾਦ ਰੱਖਦੀ ਹੈ। ਜਦੋਂ ਗੋਦੀ 'ਚ ਹੁੰਦਾ ਨਾ ਪੁੱਤ, ਚਾਹੇ ਉਹ ਖੇਡਣ ਜਾਂਦਾ, ਉਦੋਂ ਵੀ ਉਹਦੇ ਉਸੇ ਤਰ੍ਹਾਂ ਹੀ ਅੰਦਰ ਚੱਲ ਰਿਹਾ ਹੁੰਦਾ ਕਿ ਮੇਰਾ ਪੁੱਤ, ਮੇਰਾ ਪੁੱਤ, ਉਹ ਅੰਦਰ ਚੱਲ ਰਿਹਾ। ਕਹਿੰਦੇ ਇਸੇ ਤਰ੍ਹਾਂ ਹੀ ਪਰਮਾਤਮਾ ਦਾ ਨਾਮ ਕਹਿੰਦੇ ਇਸੇ ਤਰ੍ਹਾਂ ਤੁਸੀਂ ਵੀ ਅੰਦਰ ਚਲਾਉਣਾ, ਸਾਸ ਸਾਸ ਸੰਭਾਲੇ। ਜਦੋਂ ਅੰਦਰ ਸਵਾਸਾਂ ਰਾਹੀਂ ਚੱਲਣ ਲੱਗ ਗਿਆ, ਫਿਰ ਹੋਣਾ ਕੀ ਹੈ? ਗੁਰੂ ਸਾਹਿਬ ਕਹਿੰਦੇ ਇਹ ਲੋਕ ਪਰਲੋਕ ਸੰਗ ਸਹਾਏ, ਜਤ ਕਤ ਮੋਹਿ ਰਖਵਾਲੇ। ਕਹਿੰਦੇ ਫਿਰ ਇਹ ਲੋਕ ਵਿੱਚ ਵੀ ਪਰਲੋਕ ਵਿੱਚ ਵੀ ਤੇਰਾ ਸਹਾਈ ਹੋਣਾ, ਤੇਰਾ ਮਦਦਗਾਰ ਹੋਣਾ। ਲੋਕ ਪਰਲੋਕ ਭਾਵ ਕਿ ਅੱਜ ਵੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹਨੇ ਸਹਾਈ ਹੋਣਾ, ਉਹਨੇ ਮਦਦਗਾਰ ਹੋਣਾ। ਜਤ ਕਤ ਮੋਹਿ ਰਖਵਾਲੇ, ਉਹਨੇ ਹਰ ਥਾਂ ਤੇ ਸਾਡੀ ਰਖਵਾਲੀ ਕਰਨੀ ਹੈ। ਗੁਰ ਕਾ ਵਚਨ ਵਸੈ ਜੀ ਨਾਲੇ। ਕਹਿੰਦੇ ਗੁਰੂ ਦਾ ਵਚਨ ਆਪਣੇ ਹਿਰਦੇ 'ਚ ਵਸਾ ਕੇ ਰੱਖੋ ਬਸ। ਗੁਰ ਕਾ ਵਚਨ ਵਸੈ ਜੀ ਨਾਲੈ, ਕਹਿੰਦੇ ਉਹ ਨਾਲ ਵਸਣਾ ਚਾਹੀਦਾ ਹਰ ਟਾਈਮ। ਗੁਰੂ ਕਾ ਸ਼ਬਦ ਜਿਹੜਾ ਹੈ ਉਹਦੇ ਤੋਂ ਦੂਰ ਨਹੀਂ ਹੋਣਾ ਪੈਣਾ, ਉਹਦੇ ਵਿੱਚ ਚੱਲਣਾ ਪੈਣਾ ਬਸ। ਜਲ ਨਹੀਂ ਡੁੱਬੈ, ਤਸਕਰ ਨਹੀਂ ਲੇਵੈ, ਭਾਹੇ ਨਾ ਸਾਕੈ ਜਾਲੈ। ਕਹਿੰਦੇ ਜਦੋਂ ਪਰਮਾਤਮਾ ਦੇ ਵਿੱਚ ਤੁਸੀਂ ਇੱਕਮਿਕ ਹੋਗੇ, ਕਹਿੰਦੇ ਫਿਰ ਐਸੀ ਤਾਕਤ ਬਣਨੀ ਹੈ ਕਿ ਜਲ ਪਾਣੀ ਜਿਹੜਾ ਉਹ ਡੋਬ ਨਹੀਂ ਸਕਦਾ ਬੰਦੇ ਨੂੰ। ਜਲ ਨਹੀਂ ਡੁੱਬੈ, ਤਸਕਰ ਨਹੀਂ ਲੇਵੈ। ਤਸਕਰ ਕਹਿੰਦੇ ਚੋਰ ਨੂੰ, ਕਹਿੰਦੇ ਚੋਰ ਫਿਰ ਚੁਰਾ ਨਹੀਂ ਸਕਦਾ। ਭਾਹੇ ਨਾ ਸਾਕੈ ਜਾਲੈ, ਕਹਿੰਦੇ ਜਿਹੜੀ ਅੱਗ ਹੈ ਉਹ ਸਾੜ ਨਹੀਂ ਸਕਦੀ। ਜਦੋਂ ਅਸੀਂ ਇਹਨੂੰ ਚੰਗੀ ਤਰ੍ਹਾਂ ਸਮਝਦੇ ਆ ਨਾ ਕਿ ਜਿਹੜੇ ਜਿਵੇਂ ਭਗਤ ਰਵਿਦਾਸ ਜੀ ਹੋ ਗਏ, ਭਗਤ ਸਧਨਾ ਜੀ ਹੋ ਗਏ, ਭਗਤ ਸੈਣ ਜੀ ਹੋ ਗਏ, ਗੁਰੂ ਸਾਹਿਬ ਹੋ ਗਏ, ਇਹਨਾਂ ਨੇ ਪਰਮਾਤਮਾ ਨੂੰ ਆਪਣੇ ਹਿਰਦੇ 'ਚ ਵਸਾ ਲਿਆ ਤੇ ਇਹ ਕਦੇ ਵੀ ਭਾਵ ਕਿ ਪਾਣੀ ਦੇ ਵਿੱਚ ਇਨਸਾਨ ਡੁੱਬ ਜਾਣਾ, ਜਿਨ੍ਹਾਂ ਨੇ ਗੁਰੂ ਦਾ ਸ਼ਬਦ ਵਸਾ ਲਿਆ ਉਹ ਕਦੇ ਪਾਣੀ 'ਚ ਡੁੱਬਦੇ ਨਹੀਂ, ਨਾ ਹੀ ਉਹਨਾਂ ਨੂੰ ਚੋਰ ਚੁਰਾ ਸਕਦੇ ਤੇ ਨਾ ਹੀ ਉਹਨਾਂ ਨੂੰ ਅੱਗ ਸਾੜ ਸਕਦੀ ਹੈ। ਰਹਾਉ। ਅੱਗੇ ਗੁਰੂ ਸਾਹਿਬ ਕਹਿੰਦੇ ਨਿਰਧਨ ਕੋ ਧਨ, ਅੰਧਲੇ ਕੋ ਟਿਕ, ਮਾਤ ਦੂਧ ਜੈਸੇ ਬਾਲੇ। ਕਹਿੰਦੇ ਬਾਣੀ ਜਿਹੜੀ ਹੈ, ਸ਼ਬਦ ਜਿਹੜਾ ਹੈ, ਜੇ ਤੁਹਾਡੇ ਅੰਦਰ ਵਸ ਗਿਆ ਫਿਰ ਇਸ ਤਰ੍ਹਾਂ ਹੋਣਾ, ਨਿਰਧਨ ਕੋ ਧਨ। ਜਿਵੇਂ ਕਿਸੇ ਕੋਲ ਪੈਸਾ ਨਾ ਹੋਵੇ, ਉਹਨੂੰ ਪੈਸਾ ਮਿਲ ਜੇ, ਜਦੋਂ ਉਹਨੂੰ ਆਸਰਾ ਹੋ ਜਾਂਦਾ। ਕਹਿੰਦੇ ਜਿਹੜੀ ਗੁਰਬਾਣੀ ਹੈ ਇਹ ਇਸ ਤਰ੍ਹਾਂ ਹੈ ਜਿਵੇਂ ਨਿਰਧਨ ਬੰਦੇ ਕੋਲ ਪੈਸਾ ਨਾ ਹੋਵੇ ਤੇ ਉਹਨੂੰ ਪੈਸਾ ਮਿਲ ਜੇ, ਉਹ ਆਪਣੇ ਆਪ ਨੂੰ ਰੱਜਿਆ ਹੋਇਆ ਮਹਿਸੂਸ ਕਰਦਾ ਕਿ ਮੈਂ ਅਮੀਰ ਬੰਦਾ ਹੋ ਗਿਆ। ਤੇ ਇਸੇ ਤਰ੍ਹਾਂ ਹੀ ਜਿਹੜੀ ਗੁਰਬਾਣੀ ਹੈ, ਕਹਿੰਦੇ ਇਹ ਉਸ ਬੰਦੇ ਵਾਸਤੇ ਧਨ ਦਾ ਕੰਮ ਕਰਦੀ ਹੈ ਜਿਹੜਾ ਬੰਦਾ ਅੰਦਰੋਂ ਕਹਿੰਦਾ ਮੈਂ ਖਾਲੀ ਆ, ਜਿਹੜਾ ਅੰਦਰੋਂ ਕਹਿੰਦਾ ਮੈਂ ਖਾਲੀ ਆ, ਪਰਮਾਤਮਾ ਦੇ ਨਾਮ ਵੱਲੋਂ ਖਾਲੀ ਹੈ, ਉਹ ਗੁਰਬਾਣੀ ਦੇ ਨਾਲ ਜੁੜ ਜੇ, ਉਹਨੂੰ ਉਸ ਧਨ ਦਾ ਕੰਮ ਕਰਦੀ ਹੈ। ਅੰਧਲੇ ਕੋ ਟਿਕ, ਜਿਹੜਾ ਅੰਨਾ ਬੰਦਾ ਹੋਵੇ ਉਹਨੂੰ ਕਹਿੰਦੇ ਸੋਟੀ ਦੇ ਦਿਓ, ਉਹ ਸੋਟੀ ਦੇ ਸਹਾਰੇ ਚੱਲਣ ਲੱਗ ਜਾਂਦਾ, ਉਹਨੂੰ ਸੋਟੀ ਹੀ ਬਹੁਤ ਵੱਡਾ ਸਹਾਰਾ ਹੈ। ਕਹਿੰਦੇ ਜੇ ਅੰਨਾ ਬੰਦਾ ਹੋਵੇ ਤੇ ਉਹਨੂੰ ਸੋਟੀ ਮਿਲ ਜੇ, ਉਹਦਾ ਸਹਾਰਾ ਬਣ ਜਾਂਦੀ ਹੈ। ਪਰ ਅਸੀਂ ਵੀ ਤੇ ਅੰਨੇ ਹੀ ਤੁਰੇ ਫਿਰਦੇ ਆ ਇੱਥੇ ਦੁਨੀਆ ਤੇ। ਸਾਡੇ ਵਾਸਤੇ ਜਿਹੜੀ ਗੁਰਬਾਣੀ ਹੈ ਇਹ ਉਸ ਸੋਟੀ ਦਾ ਕੰਮ ਕਰਦੀ ਹੈ ਕਿ ਸਾਨੂੰ ਵੀ ਇਹ ਭਵ ਸਾਗਰ ਤੋਂ ਪਾਰ ਕਰ ਦਿੰਦੀ ਹੈ। ਮਾਤ ਦੂਧ ਜੈਸੇ ਬਾਲੇ।
ਜਿਵੇਂ ਬੱਚੇ ਨੂੰ ਦੁੱਧ ਦੀ ਲੋੜ ਹੁੰਦੀ ਹੈ, ਕਹਿੰਦੇ ਮਾਤ ਦੁੱਧ ਜੈਸੇ ਬਾਲੇ, ਕਹਿੰਦੇ ਇਸੇ ਤਰ੍ਹਾਂ ਗੁਰਬਾਣੀ ਜਿਹੜੀ ਆ ਸਾਨੂੰ ਦੁੱਧ ਦਾ ਕੰਮ ਕਰਦੀ ਹੈ। ਜਦੋਂ ਅਸੀਂ ਐ ਸਮਝ ਲਓ ਕਿ ਅਸੀਂ ਅਜੇ ਬੱਚੇ ਆ ਗੁਰਬਾਣੀ ਦੇ ਹਿਸਾਬ ਨਾਲ, ਕਿਉਂਕਿ ਗੁਰਬਾਣੀ ਨੂੰ ਜਦੋਂ ਅਸੀਂ ਆਪਣੇ ਹਿਰਦੇ 'ਚ ਵਸਾਉਣਾ, ਪਰਮਾਤਮਾ ਨੂੰ ਵੇਖਣਾ, ਤਾਂ ਸਾਨੂੰ ਬੱਚਿਆਂ ਵਰਗਾ ਬਣਨਾ ਪੈਣਾ, ਕਿਉਂਕਿ ਭਗਤ ਧੰਨਾ ਜੀ ਦੇ ਵਚਨ ਨੇ, ਧੰਨੇ ਸੇਵਿਆ ਬਾਲ ਬੁੱਧ, ਕਿ ਧੰਨੇ ਨੇ ਪੱਥਰਾਂ 'ਚੋਂ ਨਹੀਂ ਪਾਇਆ। ਭਗਤ ਧੰਨਾ ਜੀ ਦੇ ਆਪਣੇ ਬੋਲ ਨੇ ਜੀ, ਕਿਸੇ ਦੇ ਬੋਲਾਂ ਤੇ ਕਿਉਂ ਅਸੀਂ ਅਸਰ ਕਰੀਏ? ਭਗਤ ਧੰਨਾ ਜੀ ਦੇ ਆਪਣੇ ਬੋਲ ਨੇ, ਉਹ ਕਹਿੰਦੇ ਐ ਕਿ ਧੰਨੇ ਸੇਵਿਆ ਬਾਲ ਬੁੱਧ, ਕਿ ਪ੍ਰਮਾਤਮਾ ਨੂੰ ਧੰਨੇ ਨੇ ਬਿਲਕੁਲ ਬੱਚੇ ਵਰਗਾ ਬਣ ਕੇ ਸੇਵਿਆ, ਕਿ ਅੰਦਰ ਨਾ ਕਾਮ ਹੈ, ਨਾ ਕ੍ਰੋਧ ਹੈ, ਨਾ ਲੋਭ ਹੈ, ਨਾ ਮੋਹ ਹੈ, ਨਾ ਹੰਕਾਰ ਹੈ, ਨਾ ਕਿਸੇ ਨਾਲ ਵੈਰ ਹੈ, ਨਾ ਕਿਸੇ ਨਾਲ ਈਰਖ ਹੈ, ਨਾ ਵਿਰੋਧ ਹੈ। ਕਹਿੰਦੇ ਇਸ ਤਰ੍ਹਾਂ ਜਦੋਂ ਅਸੀਂ ਪਰਮਾਤਮਾ ਨੂੰ ਸਿਮਰਾਂਗੇ ਤਾਂ ਪਰਮਾਤਮਾ ਸਾਡੇ ਹਿਰਦੇ 'ਚ ਬਹੁਤ ਜਲਦੀ ਵਸ ਜਾਣਾ। ਸਾਗਰ ਮੈਂ ਬੋਹਿਤ ਪਾਇਓ ਹਰ ਨਾਨਕ, ਕਰੇ ਕਿਰਪਾ ਕਿਰਪਾਲੇ। ਕਹਿੰਦੇ ਸੱਚੇ ਪਾਤਸ਼ਾਹ, ਅਸੀਂ ਡੁੱਬਦੇ ਜਾ ਰਹੇ ਹਾਂ, ਅਸੀਂ ਸਾਗਰ ਦੇ ਵਿੱਚ ਡੁੱਬ ਗਏ ਹਾਂ। ਸਾਗਰ ਮੈਂ ਬੋਹਿਤ, ਬੋਹਿਤ ਦਾ ਭਾਵ ਹੁੰਦਾ ਜਹਾਜ਼, ਕਿ ਸੱਚੇ ਪਾਤਸ਼ਾਹ ਅਸੀਂ ਸਾਗਰ ਦੇ ਵਿੱਚ ਡੁੱਬਦੇ ਜਾ ਰਹੇ ਹਾਂ, ਤੁਸੀਂ ਸਾਡੇ ਵਾਸਤੇ ਜਹਾਜ਼ ਹੋ, ਤੁਸੀਂ ਸਾਡੇ ਵਾਸਤੇ ਬੇੜਾ, ਤੁਸੀਂ ਸਾਨੂੰ ਪਾਰ ਲੰਘਾ ਸਕਦੇ ਹੋ। ਤੇ ਸਾਗਰ ਮੈਂ ਬੋਹਿਤ ਪਾਇਓ ਹਰ ਨਾਨਕ, ਕਰੀ ਕਿਰਪਾ ਕਿਰਪਾਲੇ। ਜੇ ਤੁਸੀਂ ਸਾਡੇ ਤੇ ਕਿਰਪਾ ਕਰਦੇ ਹੋ ਤਾਂ ਅਸੀਂ ਇਸ ਭਵ ਸਾਗਰ ਦੇ ਵਿੱਚੋਂ ਆ ਗੁਰਬਾਣੀ ਰੂਪੀ ਜਹਾਜ਼ ਤੇ ਚੜ੍ਹ ਕੇ ਇਸ ਭਵ ਸਾਗਰ ਦੇ ਵਿੱਚੋਂ ਪਾਰ ਹੋ ਸਕਾਂਗੇ। ਪਰ ਜੇ ਅਸੀਂ ਆਪਣੇ ਅੰਦਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਇਹ ਲਈ ਫਿਰੀ ਗਏ, ਫਿਰ ਕਹਿੰਦੇ ਇਸ ਭਵ ਸਾਗਰ ਦੇ ਵਿੱਚੋਂ ਪਾਰ ਨਹੀਂ ਹੋਵਾਂਗੇ। ਇਹ ਦਲਦਲ ਐਸੀ ਹੈ, ਇਹਦੇ ਵਿੱਚੋਂ ਕਹਿੰਦੇ ਫਿਰ ਪੈਰ ਅੱਗੇ ਪੁੱਟਿਆ ਨਹੀਂ ਜਾਣਾ, ਇਹਦੇ ਵਿੱਚ ਖੁੱਭ ਕੇ ਮਰ ਜਾਂਗੇ, ਖਤਮ ਹੋ ਜਾਂਗੇ। ਪਰ ਜੇ ਪਰਮਾਤਮਾ ਦੇ ਨਾਲ ਪਿਆਰ ਪਾ ਲਿਆ, ਉਹਨੇ ਕਰਤੀ ਕਿਰਪਾ, ਫਿਰ ਇਹ ਭਵ ਸਾਗਰ ਤੋਂ ਆ ਸਮੁੰਦਰ ਦੇ ਵਿੱਚੋਂ ਆ ਗੁਰਬਾਣੀ ਜਿਹੜੀ ਆ ਜਹਾਜ਼ ਦਾ ਕੰਮ ਕਰਕੇ ਸਾਨੂੰ ਪਾਰ ਲੰਘਾ ਦੇਣੀ। ਜਿਵੇਂ ਆਪਾਂ ਪੜ੍ਹਦੇ ਆ, ਨਾਨਕ ਨਾਮ ਜਹਾਜ਼ ਹੈ, ਚੜੇ ਸੋ ਉਤਰੈ ਪਾਰ। ਨਿਰਧਨ ਕੋ ਧਨ, ਅੰਧਲੇ ਕੋ ਟਿਕ, ਮਾਤ ਦੂਧ ਜੈਸੇ ਬਾਲੇ। ਸਾਗਰ ਮੈਂ ਬੋਹਿਤ ਪਾਇਓ ਹਰ ਨਾਨਕ, ਕਰੇ ਕਿਰਪਾ ਕਿਰਪਾਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।